ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ now India Punjabi, ਮੈਂ ਹਾਂ ਮਿੱਕੀ ਜੈਕਰ। ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਇਨਸਾਨੀਅਤ ਸ਼ਰਮਸਾਰ ਹੋ ਚੁੱਕੀ ਹੈ। ਲੋਕਾਂ ਦੇ ਵਿੱਚ ਇਨਸਾਨੀਅਤ ਕਿਸ ਤਰੀਕੇ ਦੇ ਨਾਲ ਖਤਮ ਹੋ ਚੁੱਕੀ ਹੈ ਕਿ ਇਹ ਕਿਸੇ ਵਿਅਕਤੀ ਦੇ ਵੱਲੋਂ, ਕਿਸੇ ਲੋਕਾਂ ਦੇ ਵੱਲੋਂ ਦੇਖ ਸਕਦੇ ਹੋ ਸੜਕ ਦੇ ਵਿਚਕਾਰ ਇੱਕ ਥੈਲੇ ਦੇ ਵਿੱਚ ਇਨਸਾਨੀ ਭਰੂਣ ਜਿਹੜਾ ਹੈ ਉਹ ਸੁੱਟ ਦਿੱਤਾ ਜਾਂਦਾ ਹੈ ਤੇ ਜਦੋਂ ਇਸ ਦਾ ਪਤਾ ਲੱਗਦਾ ਹੈ ਤਾਂ ਲੋਕ ਹੈਰਾਨ ਹੋ ਜਾਂਦੇ ਨੇ ਕਿ ਆਖਿਰਕਾਰ ਇੱਕ ਥੈਲੇ ਦੇ ਵਿੱਚ ਪਾ ਕੇ ਇਹ ਨਵਜੰਮਾ ਭਰੂਣ ਜਿਹੜਾ ਹੈ ਕੌਣ ਸਿੱਟ ਗਿਆ ਹੈ। ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਹੈ, ਮੌਕੇ ਤੇ ਪੁਲਿਸ ਪਹੁੰਚਦੀ ਹੈ ਅਤੇ ਇਸ ਨੂੰ ਇੱਕ ਹਸਪਤਾਲ ਦੇ ਮੁਰਦਾ ਘਰ ਦੇ ਵਿੱਚ ਰੱਖਿਆ ਜਾਂਦਾ ਹੈ। ਹੈਰਾਨ ਕਰਦੀ ਗੱਲ ਹੈ ਕਿ ਲੋਕ ਬੱਚਿਆਂ ਨੂੰ ਤਰਸਦੇ ਨੇ ਤੇ ਕੁਝ ਲੋਕ ਅਜਿਹੇ ਵੀ ਧਰਤੀ ਤੇ ਨੇ ਜੋ ਨਵਜੰਮੇ ਬੱਚੇ ਦੇ ਭਰੂਣ ਨੂੰ ਇਸ ਤਰੀਕੇ ਦੇ ਨਾਲ ਥੈਲੇ ਦੇ ਵਿੱਚ ਪਾ ਕੇ ਨਿਕਲ ਜਾਂਦੇ ਨੇ। ਤੇ ਦੇਖ ਸਕਦੇ ਹੋ ਜਦੋਂ ਪੁਲਿਸ ਨੂੰ ਪਤਾ ਲੱਗਦਾ ਹੈ ਤਾਂ ਮੌਕੇ ਤੇ ਪਹੁੰਚ ਕੇ ਬਣਦੀ ਕਾਰਵਾਈ ਕੀਤੀ ਜਾਂਦੀ ਹੈ। ਸਾਰੇ ਲੋਕ ਹੈਰਾਨ ਨੇ ਆਖਿਰਕਾਰ ਕਿਸ ਦੇ ਵੱਲੋਂ ਅਜਿਹੀ ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲੀ ਇਹ ਵਾਰਦਾਤ ਕੀਤੀ ਗਈ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਬਣਦੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ। ਦੱਸਦੀ ਕਿ ਸਾਰਾ ਮਾਮਲਾ ਜਿਹੜਾ ਹੈ ਬਠਿੰਡਾ ਦੇ ਗੋਨਿਆਣਾ ਮੰਡੀ ਰੋਡ ਤੋਂ ਸਾਹਮਣੇ ਆਇਆ, ਜਿੱਥੇ ਸੂਏ ਦੇ ਨਜ਼ਦੀਕ ਇੱਕ ਬੈਗ ਦੇ ਵਿੱਚ ਇਹ ਮੁੰਡੇ ਦਾ ਭਰੂਣ ਮਿਲਿਆ ਹੈ। ਨਵਜੰਮਿਆ ਭਰੂਣ 8 ਤੋਂ 9 ਮਹੀਨੇ ਦਾ ਦੱਸਿਆ ਜਾ ਰਿਹਾ। ਸਹਾਰਾ ਐਨਜੀਓ ਦੇ ਵਰਕਰਾਂ ਨੇ ਭਰੂਣ ਨੂੰ ਬਠਿੰਡਾ ਦੇ ਸਰਕਾਰੀ ਹਸਪਤਾਲ ਦੇ ਮੁਰਦਾ ਘਰ ਦੇ ਵਿੱਚ ਰਖਵਾਇਆ ਗਿਆ ਸੀ। ਉਹ ਤੁਹਾਨੂੰ ਤਸਵੀਰਾਂ ਵੀ ਨਹੀਂ ਦਿਖਾ ਸਕਦੇ ਕਿੰਨੀਆਂ ਕੁ ਮੰਦਭਾਗੀਆਂ ਉਹ ਤਸਵੀਰਾਂ ਸੀਗੀਆਂ। ਸਰਕਾਰੀ ਡਾਕਟਰਾਂ ਦੇ ਮੁਤਾਬਕ ਦੱਸਦੇ ਕਿ ਸਰਕਾਰੀ ਹਸਪਤਾਲ ਦੇ ਵਿੱਚ ਇਹ ਸਹਾਰਾ ਦੇ ਵਰਕਰਾਂ ਦੇ ਵੱਲੋਂ ਇਹ ਭਰੂਣ ਲੈ ਕੇ ਆਇਆ ਗਿਆ, ਚੈੱਕ ਕੀਤਾ ਗਿਆ ਤਾਂ ਇਹ ਮ੍ਰਿਤਕ ਸੀ। ਉੱਥੇ ਹੀ ਦੱਸਦੇ ਕਿ ਭਰੂਣ ਲੜਕੇ ਦਾ ਦੱਸਿਆ ਜਾ ਰਿਹਾ ਹੈ, ਜਿਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਹੈ। ਤਾਂ ਤੁਸੀਂ ਅੰਦਾਜ਼ਾ ਲਗਾ ਲਓ ਇੱਕ ਪਾਸੇ ਕਿ ਲੋਕ ਮੰਨਤਾਂ ਮੰਗਦੇ ਨੇ, ਅਰਦਾਸਾਂ ਕਰਦੇ ਨੇ ਕਿ ਘਰ ਦੇ ਵਿੱਚ ਮੁੰਡੇ ਦੀ ਦਾਤ ਹੋਵੇ, ਘਰ ਦੇ ਵਿੱਚ ਸਾਡਾ ਕੋਈ ਚਿਰਾਗ ਜਲਾਉਣ ਵਾਲਾ ਹੋਵੇ, ਪਰ ਦੂਸਰੇ ਪਾਸੇ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਸੇ ਧਰਤੀ ਤੇ ਉਹ ਲੋਕ ਵੀ ਨੇ ਜਿਨ੍ਹਾਂ ਦੇ ਘਰੇ ਮੁੰਡਾ ਜੰਮਦਾ ਹੈ, ਭਰੂਣ ਨੂੰ ਉਹ ਥੈਲੇ 'ਚ ਪਾ ਕੇ ਸੁੱਟ ਜਾਂਦੇ ਨੇ। ਤਾਂ ਬੇਹੱਦ ਹੈਰਾਨ ਕਰਦੀ ਅਤੇ ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲੀ ਖਬਰ ਬਠਿੰਡਾ ਤੋਂ ਸਾਹਮਣੇ ਆਈ ਹੈ।
ਇਹ ਸਰ ਸਾਡੇ ਪ੍ਰਧਾਨ ਜੀ ਨੂੰ ਫੋਨ ਆਇਆ ਸੀ ਕਿ ਬਠਿੰਡਾ ਅਤੇ ਗੋਨਿਆਣੇ ਪਿੰਡ ਸੂਏ ਦੇ ਨੀਚੇ ਇੱਕ ਭਰੂਣ ਪਿਆ ਹੋਇਆ। ਮੈਂ ਮੌਕੇ 'ਤੇ ਆ ਕੇ ਦੇਖਿਆ, ਬੈਗ ਦੇ ਵਿੱਚ ਪਿਆ ਸੀਗਾ, ਜਿਹਦੇ ਪਾਸੋਂ ਆਸੋਂ ਪਾਸੋਂ ਕੁਛ ਵੀ ਨਹੀਂ ਮਿਲਿਆ। ਥਾਣਾ ਨਹੀਂ ਵਾਲੀ ਪੁਲਿਸ ਮੌਕੇ 'ਤੇ ਮੌਜੂਦ ਸੀ। ਉਹਨਾਂ ਦੀ ਮੌਜੂਦਗੀ ਵਿੱਚ ਭਰੂਣ ਨੂੰ ਸਿਵਲ ਹਸਪਤਾਲ ਬਠਿੰਡਾ ਐਮਰਜੈਂਸੀ ਵਿੱਚ ਇੱਕ ਵਾਰ ਚੈੱਕ ਕਰਾਇਆ ਅਤੇ ਇਹਦੀ ਮੌਤ ਹੋਈ ਪਈ ਸੀਗੀ ਅਤੇ ਡਾਕਟਰ ਹਰਸ਼ਿਤ ਗੋਲ ਜੀ ਨੇ ਚੈੱਕ ਕੀਤਾ ਗਾ। ਬਾਕੀ ਉਹਨਾਂ ਨੂੰ ਮੋਰਚਰੀ ਘਰ ਵਿੱਚ ਰੱਖ ਰਹੇ ਹਾਂ ਪੋਸਟਮਾਰਟਮ ਵਾਸਤੇ ਜੀ। ਬਾਕੀ ਹੁਣ ਪੋਸਟਮਾਰਟਮ ਤੋਂ ਬਾਅਦ ਪਤਾ ਲੱਗੂਗਾ ਸਰ।
ਤੇ ਆਸੇ ਪਾਸੇ ਕੋਈ ਪਤਾ ਲੱਗਿਆ?
ਆਸੇ ਪਾਸੇ ਸਰ ਸਾਰਾ ਜਾਂਚ ਪੜਤਾਲ ਕੀਤੀ, ਕੁਛ ਨਹੀਂ ਮਿਲਿਆ ਸਰ।
ਅੱਛਾ, ਕਿੰਨੇ ਕੁ ਮਹੀਨੇ ਸਾਲ?
ਸਰ ਅਜੇ ਕੁਛ ਨਹੀਂ ਕਹਿ ਸਕਦੇ, ਉਹ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੂਗਾ ਸਰ।
ਕੀ ਲੜਕੀ ਕਿ ਲੜਕਾ ਹੈ?
ਮੁੰਡਾ ਹੈਗਾ ਸਰ।
ਮੁੰਡਾ ਹੈ।
ਕਿਸ ਤਰ੍ਹਾਂ ਦਾ ਕੋਈ ਜਿੱਥੇ ਪਿਆਸ ਕਿਸ ਤਰ੍ਹਾਂ ਸੀ ਹਾਲਾਤ?
ਹਾਲਾਤ ਕਿਸ ਤਰ੍ਹਾਂ ਦੇ ਸੀ?
ਹਾਲਾਤ ਸਰ ਬੈਗ ਦੇ ਵਿੱਚ ਪਿਆ ਸੀ ਜੀ, ਨਵਾਂ ਬੈਗ ਸੀਗਾ। ਇੱਕ ਹਸਪਤਾਲ ਦੀ ਪਰਚੀ ਮਿਲੀ ਸੀ, ਬੈੱਡ ਸ਼ੀਟ ਦੀ ਵੀ ਕਹਿ ਸਕਦੇ ਹਾਂ, ਹਸਪਤਾਲ ਦੀ ਵੀ ਕਹਿ ਸਕਦੇ ਹਾਂ ਪਰਚੀ।
ਹਾਂ,
ਬਾਕੀ ਉਹਦੇ ਆਧਾਰ 'ਤੇ ਹੁਣ ਪੁਲਿਸ ਚੈੱਕਅਪ ਕਰ ਰਹੀ ਹੈ ਸਰ।
ਕਿਹੜੇ ਹਸਪੀਟਲ ਦੀ ਸੀ ਉਹ ਪਰਚੀ?
ਉਹ ਸਰ ਪੁਲਿਸ ਨੂੰ ਪਤਾ ਕਿਹੜੇ ਹਸਪਤਾਲ ਦੀ ਪਰਚੀ ਹੈ ਜੀ।
ਅੱਛਾ, ਤੁਹਾਨੂੰ ਇਨਫੋਰਮੇਸ਼ਨ ਕਿਸ ਨੇ ਦਿੱਤੀ ਸੀ ਇਹ ਗੱਲ?
ਪੁਲਿਸ ਨੇ ਦਿੱਤੀ ਸਰ ਇਨਫੋਰਮੇਸ਼ਨ, ਪੁਲਿਸ ਅਤੇ ਲੋਕਾਂ ਨੇ ਜੀ।
ਲੋਕਾਂ ਨੇ ਦਿੱਤੀ ਸੀ। ਤੇ ਹਾਂ, ਜਦੋਂ ਉਹ ਬੈਗ 'ਚ ਪਿਆ ਸੀਗਾ, ਉਹਦੇ ਆਸ ਪੜੋਸ ਕੁਝ ਚੀਜ਼ ਪਈ ਸੀਗੀ ਇਸ ਤਰ੍ਹਾਂ ਦੀ?
ਹਾਂਜੀ। ਆਸ ਪਾਸ ਤੇ ਕੁਛ ਵੀ ਨਹੀਂ ਕੋਈ ਚੀਜ਼ ਪਈ ਸੀ ਸਰ, ਨਾਲ ਹੀ ਸੂਆ ਸੀ, ਜਮਾਂ ਸੂਏ ਦੇ ਨਾਲ ਹੀ ਪਿਆ ਸੀ ਸਰ।
ਕਿੰਨੇ ਕੁ ਦਿਨ ਦਾ ਬੱਚਾ ਲੱਗਦਾ ਜੀ?
ਇਹ ਸਰ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੂਗਾ ਸਰ। ਆਪਣੇ ਅੰਮ੍ਰਿਤਸਰ ਨੈਸ਼ਨਲ ਹਾਈਵੇ 'ਤੇ ਨਾਲ ਹੀ ਸੂਆ।
ਹੁਣ ਡੈੱਡ ਦਾ?
ਹਾਂਜੀ, ਡਿਕਲੇਅਰ ਹੈ ਸਰ।
ਅੱਛਾ, ਜਿਹੜੇ ਤੁਸੀਂ ਕਹਿ ਰਹੇ ਹੋ ਬੈਗ, ਕਿਹੜਾ ਸਕੂਲ ਬੈਗ ਸੀ ਕਿ ਪਿੱਠੂ ਬੈਗ?
ਨਹੀਂ, ਇਹ ਦੂਜਾ ਬੈਗ ਹੈ ਸਰ, ਜਿਵੇਂ ਆਪਾਂ ਦੋ ਤਣੀ ਵਾਲਾ ਬੈਗ ਵੀ ਕਹਿ ਦਿੰਦੇ, ਜਿਹਦੇ ਵਿੱਚ ਸਮਾਨ ਸਮੂਨ, ਸਬਜ਼ੀਆਂ ਸੁਬਜ਼ੀਆਂ, ਕੱਪੜੇ ਵਗੈਰਾ ਪਾਏ ਜਾਂਦੇ ਆ, ਉਹਦੇ ਵਿੱਚ ਪਿਆ ਸੀ ਜੀ।
ਠੀਕ।
ਸਾਡੇ ਕੋਲ ਜੀ ਸਹਾਰਾ ਜਨ ਸੇਵਾ ਦੇ ਵਲੰਟੀਅਰ ਇੱਕ ਭਰੂਣ ਲੈ ਕੇ ਆਏ ਹੈ ਜੀ। ਉਹਨਾਂ ਦੇ ਦੱਸਣ ਮੁਤਾਬਕ ਇਹ ਗੋਨਿਆਣਾ ਮੰਡੀ ਸੂਏ ਦੇ ਵਿੱਚੋਂ ਇੱਕ ਬੈਗ ਦੇ ਵਿੱਚੋਂ ਮਿਲਿਆ ਹੈ। ਅਸੀਂ ਉਸ ਨੂੰ ਰਿਸੀਵ ਕਰਕੇ ਉਸ ਨੂੰ ਮੋਰਚਰੀ ਦੇ ਵਿੱਚ ਸ਼ਿਫਟ ਕਰਾਤਾ ਹੈ ਅਤੇ ਉਸ ਦੀ ਇਨਫੋਰਮੇਸ਼ਨ ਪੁਲਿਸ ਥਾਣੇ ਨਹੀਂ ਵਾਲੇ ਨੂੰ ਭੇਜ ਦਿੱਤੀ ਹੈ ਜੀ।
ਕਿੰਨੇ ਕੁ ਮਹੀਨੇ ਦਾ ਲੱਗਦਾ ਜੀ?
ਇਸ ਤਰ੍ਹਾਂ ਤਾਂ ਦੱਸਣਾ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਵੇਗਾ, ਪਰ ਇੱਕ ਵਾਰੀ ਉਹ ਦੇਖਣ ਦੇ ਵਿੱਚ ਇਹ ਨਵ ਜਨਮਿਆ ਭਰੂਣ ਹੀ ਲੱਗ ਰਿਹਾ ਜੀ।
ਤੇ ਕੀ ਲੱਗਦਾ, ਲੜਕਾ ਕਿ ਲੜਕੀ?
ਇੱਕ ਵਾਰੀ ਮੁੱਢਲੀ ਤੌਰ 'ਤੇ ਦੇਖਣ ਵਿੱਚ ਲੜਕਾ ਲੱਗ ਰਿਹਾ ਜੀ।
ਅੱਛਾ ਜੀ, ਤੇ ਇਹਦਾ ਫਿਰ ਹੁਣ ਪੋਸਟਮਾਰਟਮ?
ਨਹੀਂ, ਇੱਕ ਵਾਰੀ ਜੀ ਪੁਲਿਸ ਕਾਰਵਾਈ ਤਾਂ ਇਹਦੇ ਵਿੱਚ ਹੋਊਗੀ, ਉਹ ਬਾਅਦ 'ਚ ਡਿਸਾਈਡ ਕਰਾਂਗੇ ਕਿ ਇਹਦੇ DNA ਭੇਜਦੇ ਹਾਂ ਜਾਂ ਕੀ ਕਾਰਵਾਈ ਹੁੰਦੀ ਹੈ ਜੀ।
ਜੀ, ਹੁਣ ਇੱਥੇ ਮੁਰਦਾ ਘਰ 'ਚ ਪਾਤਾ।
ਹਾਂਜੀ, ਇੱਕ ਵਾਰੀ ਆਪਾਂ ਮੋਰਚਰੀ ਦੇ ਵਿੱਚ ਉਹਨੂੰ ਸ਼ਿਫਟ ਕਰਾਤਾ ਹੈ ਤਾਂ ਕਿ ਉਸ ਦੀ ਸੰਭਾਲ ਹੋ ਸਕੇ।